ਤੁਰਦਾ ਰਵੇ ਤੇ ਪਵਿੱਤਰ ਹੈ, ਸਫ਼ਰ ਕਰਦਾ ਰਹੇ ਦਰਿਆ ਦੇ ਰੂਪ ਵਿੱਚ। ਜੇ ਉਹੀ ਪਾਣੀ ਰੁਕ ਗਿਆ, ਉਹ ਛੱਪੜ ਬਣ ਗਿਆ ਤੇ ਛੱਪੜ ਵਿੱਚ ਜਾਲਾ ਪੈ ਗਿਆ, ਛੱਪੜ ਵਿੱਚੋਂ ਬਦਬੂ ਆਉਣ ਲੱਗ ਪਈ। ਜੇ ਉਹ ਤੁਰਦਾ ਸੀ ਤੇ ਪਵਿੱਤਰ, ਜੇ ਉਹ ਖਲੋ ਗਿਆ, ਜੇ ਉਹ ਰੁਕ ਗਿਆ, ਛੱਪੜ ਬਣ ਗਿਆ ਤੇ ਉਹਦੇ ਵਿੱਚੋਂ ਬਦਬੂ ਆਉਣ ਲੱਗ ਪਈ। ਆਪ ਜੀ ਨੇ ਸਹਿਣ ਕਰ ਲੈਣਾ। ਧਾਰਮਿਕ ਚਿੰਨ੍ਹ ਜਿੰਨੇ ਨੇ, ਭਾਵੇਂ ਹਿੰਦੂ ਨੇ ਪਾਏ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਸਿੱਖ ਨੇ, ਕਿਸੇ ਵੀ ਪਾਏ ਨੇ, ਜੇ ਤੇ ਇਹਨਾਂ ਨੂੰ ਪਾ ਕੇ ਬੰਦਾ ਅੰਦਰੂਨੀ ਤੌਰ ਤੇ ਸਫ਼ਰ ਕਰਦਾ ਰੱਬ ਦੇ ਘਰ ਵੱਲ, ਫਿਰ ਤੇ ਇਹ ਵੀ ਪਵਿੱਤਰ ਰਹਿ ਜਾਣਗੇ ਉਸ ਪਾਣੀ ਵਾਂਗ ਜਿਹੜਾ ਤੁਰਦਾ ਤੇ ਪਵਿੱਤਰ ਰਹਿੰਦਾ ਹੈ। ਤੇ ਜੇ ਉਹਦੇ ਘਰ ਵੱਲ ਸਫ਼ਰ ਹੀ ਬੰਦ ਕਰ ਦਿੱਤਾ, ਫਿਰ ਇੰਜ ਸਮਝ ਲੈਣਾ ਇਹ ਚਿੰਨ੍ਹ ਵੀ ਛੱਪੜ ਹੀ ਬਣ ਗਏ ਨੇ, ਬਦਬੂ ਆਉਂਦੀ ਵਿੱਚ। ਜਦੋਂ ਇੱਕ ਬੰਦੇ ਨੇ ਧਰਮ ਦਾ ਚਿੰਨ੍ਹ ਪਾਇਆ, ਉਹਦੇ ਕੋਲੋਂ ਈਰਖਾ ਦੀ ਬਦਬੂ ਆ ਰਹੀ ਹੈ, ਉਹਦੇ ਕੋਲੋਂ ਕ੍ਰੋਧ ਦੀ ਬਦਬੂ ਆ ਰਹੀ ਹੈ, ਉਹਦੇ ਕੋਲੋਂ ਵੈਰ ਵਿਰੋਧ ਦੀ ਬਦਬੂ ਆ ਰਹੀ ਹੈ। ਦਿਨ ਰਾਤ ਮੂੰਹ ਤੋਂ ਨਿੰਦਿਆ ਕਰਦਾ ਹੈ, ਸਵੇਰੇ ਉੱਠਦਿਆਂ ਸਾਰ ਉਹਨੂੰ ਆਪਣਾ ਆਪ ਨਜ਼ਰ ਨਹੀਂ ਆਉਂਦਾ, ਗੁਆਂਢੀਆਂ ਵੱਲ ਪਹਿਲਾਂ ਵੇਂਹਦਾ। ਕਦੀ ਆਪਣੇ ਵੱਲ ਮੂੰਹ ਕਰਕੇ ਝਾਤੀ ਆਪਣੇ ਤੇ ਪਾਈ ਨਹੀਂ। ਸਾਰਾ ਸੰਸਾਰ ਪੁੰਨ ਦਿੰਦਾ ਸਵੇਰ ਤੋਂ ਸ਼ਾਮ ਤੱਕ। ਸੱਚੇ ਪਾਤਸ਼ਾਹ ਕਹਿੰਦੇ ਨੇ, ਕਦੀ ਆਪਣੇ ਆਪ ਨੂੰ ਵੀ ਪੁਣਿਆ ਕਰ।